ਪਰਸਪੈਕਟਿਵ ਦੇਣਾ ਹੈ। ਜਿਸ ਤਰ੍ਹਾਂ ਅਸੀਂ ਕੱਲ੍ਹ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਕਿ ਕਿੱਥੇ ਜਾਣਾ ਸਿੰਘ ਨੇ, ਤਾਂ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਨੇ ਬਾਖੂਬੀ ਸਾਡੀ ਉਂਗਲ ਫੜ ਕੇ ਇੱਕ ਥਾਂ ਤੇ ਲਿਜਾ ਕੇ ਛੱਡ ਦਿੱਤਾ, ਬਟ ਫਿਰ ਵੀ ਇਹ ਨਹੀਂ ਹੈ ਕਿ ਉਹ ਫਾਈਨਲ ਡੈਸਟੀਨੇਸ਼ਨ ਆ, ਉਸ ਤੋਂ ਬਾਅਦ ਵੀ ਅੱਗੇ ਬਹੁਤ ਕੁਛ ਹੈ। ਤੇ ਉਹੀ ਗੱਲ ਕਰਦੇ ਹੋਏ ਸਭ ਤੋਂ ਪਹਿਲਾਂ ਇੱਕ ਰਿਹਾ ਕਿ ਜੇਕਰ ਰੇਤੇ ਦੀ ਮੁੱਠੀ ਦੀ ਗੱਲ ਕਰੀਏ ਤੇ ਉਹਦੇ ਵਿੱਚ ਕੈਰੈਕਟਰ ਆ ਤੁਹਾਡੇ ਕੋਲ ਇੱਕ ਜੋ
ਅਮਰ ਅਮਰ ਸਿੰਘ।
ਨਾਰੰਗ ਅਮਰ ਸਿੰਘ, ਠੀਕ ਹੈ, ਜੋ ਇੱਕ ਪੇਂਟਰ ਹੈ ਤੇ ਉਹ ਪੇਂਟਿੰਗ ਕਰਨ ਦੀ ਕੋਸ਼ਿਸ਼ ਕਰਦਾ ਆ ਤੇ ਉਹ ਉਹਨੂੰ ਇਹ ਸਮਾਂ ਐਸਾ ਆ ਕਿ ਇੱਕ ਉਦਯੋਗ ਜਦੋਂ ਲੱਗਣ ਲੱਗੇ, ਠੀਕ ਹੈ, ਇੰਡਸਟਰੀਲਾਈਜੇਸ਼ਨ ਹੋਇਆ ਤੇ ਉਸ ਸਮੇਂ ਦੀ ਇੱਕ ਵਾਰਤਾ ਹੈ ਕਿ ਕਿਸ ਤਰ੍ਹਾਂ ਕਿ ਹਰੇਕ ਮਨ ਦੇ ਵਿੱਚ ਹਾਈਬ੍ਰਿਡ ਤੁਹਾਡੇ ਕੋਲ ਸੀਡ ਆ ਗਈ ਕਿ ਵੱਧ ਤੋਂ ਵੱਧ ਪ੍ਰੋਫਿਟ ਲੈਣ ਦੀ ਇੱਕ ਲਾਲਸਾ ਹਰੇਕ ਮਨ ਦੇ ਵਿੱਚ ਇੱਕ ਓਬਸੈਸ਼ਨ ਆਇਆ ਤੇ ਉਹੀ ਇੱਕ ਓਬਸੈਸ਼ਨ ਇਸ ਅਮਰ ਸਿੰਘ ਦੇ ਵਿੱਚ ਵੀ ਸੀਗਾ, ਠੀਕ ਹੈ। ਔਰ ਇੱਕ ਉਹਨਾਂ ਨੇ ਇੱਕ ਰੈਫਰੈਂਸ ਦਿੱਤਾ ਇਟਾ that was ਇਟੈਲੋ ਕੈਲਵਿਨੋ, ਠੀਕ ਹੈ, ਉਹਦੀ ਇੱਕ ਦਾ ਐਡਵੈਂਚਰ ਆਫ ਅ ਫੋਟੋਗ੍ਰਾਫਰ, ਉਹਦਾ ਇੱਕ ਰੈਫਰੈਂਸ ਦਿੱਤਾ। ਉਹਦੀ ਜੇ ਤੁਸੀਂ ਉਹ ਪੜ੍ਹਦੇ ਹੋਗੇ, ਹੋਪਫੁਲੀ ਤੁਸੀਂ ਪੜ੍ਹ ਲਿਆ ਹੋਣਾ ਜਾਂ ਤੁਹਾਡੇ ਕੋਲ ਉਹ ਰੈਫਰੈਂਸ ਪਹੁੰਚ ਵੀ ਗਿਆ ਸੀ I believe group ਦੇ ਵਿੱਚ। ਜੇ ਤੁਸੀਂ ਉਹ ਪੜ੍ਹਦੇ ਹੋ ਤਾਂ ਉਹ ਬਹੁਤ ਫਿਲੋਸੋਫੀਕਲ ਟੈਕਸਟ ਹੈਗਾ, the adventure of a photographer. ਉਹ ਫਿਲੋਸੋਫੀਕਲ ਕੁਐਸਚਨ ਰੇਜ਼ ਕਰਦਾ ਕਿ ਜੇ ਇੱਦਾਂ ਦੀ ਗੱਲ ਆ, ਫੋਟੋਗ੍ਰਾਫੀ ਸਭ ਕੁਝ ਆ, ਮਤਲਬ ਕਿ ਉਹ ਏਰੀਆ ਦਿਖਾਇਆ ਗਿਆ ਇੱਕ, ਉਹਦੇ ਵਿੱਚ ਦਿਖਾਇਆ ਗਿਆ ਕਿ ਸਭ ਕੁਝ ਕਿ ਫੋਟੋਗ੍ਰਾਫੀ ਜੇ ਇਸੇ ਤਰ੍ਹਾਂ ਦੀ ਗੱਲ ਹੈਗੀ ਕਿ ਅਸਲ ਜ਼ਿੰਦਗੀ ਉਹ ਫੋਟੋਗ੍ਰਾਫੀ ਆ ਕਿ ਅਸਲ ਜ਼ਿੰਦਗੀ ਜਿਹੜੀ ਤੁਸੀਂ ਜਿਉ ਰਹੇ ਹੋ, ਠੀਕ ਹੈ, ਕਿਉਂਕਿ ਤੁਸੀਂ ਸਭ ਕੁਝ ਕੈਚ ਨਹੀਂ ਕਰ ਸਕਦੇ ਇੱਕ ਫੋਟੋ ਦੇ ਵਿੱਚ, ਠੀਕ ਹੈ, ਉਹਦੇ ਤੇ ਗੱਲ ਹੋਈ।
ਇੱਕ ਤਾਂ ਪਿੱਛੇ ਕਿਉਂ ਬੈਠ ਜਾਂਦੇ ਹੋ? ਅੱਗੇ ਆਓ। ਪਤਾ ਨਹੀਂ ਪਿੱਛੇ ਜਾਣ ਦੀ ਕੀ ਪ੍ਰੋਬਲਮ, ਅੱਗੇ ਖਾਲੀ ਜੇ ਬੁਰੀਆਂ ਲੱਗਦੀਆਂ ਨੇ ਕਈ ਵਾਰ। ਅੱਗੇ ਆ ਜਾਓ ਪਿੱਛੇ ਇੱਧਰੋਂ।
ਬਥੇਰੇ ਬੈਠੇ ਪਿੱਛੇ ਵੀ ਜਾਣਗੇ।
ਔਰ ਦੂਸਰੀ ਗੱਲ, ਉਹਨਾਂ ਨੇ ਕੁਝ ਕੁ ਕੁਐਸਚਨ ਰੇਜ਼ ਕੀਤੇ ਕਿ ਆਰਟ ਤੇ ਆਰਟਿਸਟ ਦਾ ਆਪਸ ਵਿੱਚ ਕੀ ਸੰਬੰਧ ਹੈ, ਕਿਉਂਕਿ ਜਦੋਂ ਅਮਰ ਸਿੰਘ ਆਪਣੀ ਵਾਈਫ ਦੀ ਇੱਕ ਪੇਂਟਿੰਗ ਬਣਾਉਣ ਦੀ ਕੋਸ਼ਿਸ਼ ਕਰਦਾ ਆ, ਠੀਕ ਹੈ, ਤਾਂ ਉਹ ਮਾਡਲ ਬਣਾ ਕੇ ਉਹਨੂੰ ਉੱਥੇ ਰੱਖ ਲੈਂਦਾ, ਠੀਕ ਹੈ, ਉਹ ਬਸ ਉਹਨੂੰ ਇੱਕ ਟੱਕ ਦੇਖ ਰਿਹਾ ਹੈਗਾ। ਗੇਜ਼ਿੰਗ ਦਾ ਕਨਸੈਪਟ ਸਰ ਨੇ ਦੱਸਿਆ ਕੱਲ੍ਹ, ਠੀਕ ਹੈ, ਗੇਜ਼ਿੰਗ ਦੇ ਉੱਤੇ ਹਾਂ ਬਹੁਤ ਥਿਊਰੀਜ਼ ਨੇ ਹੈਗੀਆਂ, ਬਟ ਜੇ ਬੇਸਿਕਲੀ ਇੱਕ ਬੇਸਿਕ ਜਿਹਾ ਮੀਨਿੰਗ ਲਈਏ ਤਾਂ ਆਪਾਂ ਵੀ ਕਿੰਨੇ ਇਨਸਿਕਿਉਰ ਹੋ ਜਾਂਦੇ ਹਾਂ ਜਦੋਂ ਇੱਕੋ ਦਮ ਤੁਹਾਨੂੰ ਕੋਈ ਦੇਖੀ ਜਾਵੇ। It is not only limited to girls, boys ਵੀ, ਠੀਕ ਹੈ, ਜਦੋਂ ਗੇਜ਼ ਦੀ ਗੱਲ ਹੁੰਦੀ ਹੈ ਕਿ ਕੁੜੀਆਂ ਨੂੰ ਗੇਜ਼ ਕਰਦੇ ਨੇਗੇ, ਠੀਕ ਹੈ, ਬੋਇਜ਼ ਨਾਲ ਵੀ ਇੱਦਾਂ ਹੁੰਦਾ ਆ ਕਿ ਕੋਈ ਵੀ ਹਿਊਮਨ ਮਾਈਂਡ ਹੈਗਾ, ਠੀਕ ਹੈ, ਉਹ ਫੀਲ ਕਰਦਾ ਆ ਜਦੋਂ ਉਹਨੂੰ ਇੱਕ ਪਤਾ ਲੱਗਦਾ ਕਿ ਹਾਂ ਕੋਈ
ਇੰਦਰ ਇੰਦਰ ਰੀਵਿਊ ਕਰਨਾ।
ਲੈਕਚਰ ਹੀ ਦੇਣਾ।
ਬਿਲਕੁਲ ਸਰ।
ਹਾਂ।
ਅਹ ਤੇ ਇਹ ਗੱਲ ਸਰ ਨੇ ਵੀ ਦੱਸੀ, ਠੀਕ ਹੈ, ਕਿ ਗੇਜ਼ ਦਾ ਇੱਕ ਕਨਸੈਪਟ ਉਹਦੇ ਵਿੱਚ ਸੀਗਾ ਅਹ ਕਿ ਉਹ ਆਪਣੇ ਆਪ ਨੂੰ ਕਿੱਦਾਂ ਫੀਲ ਕਰਦੀ ਸੀ। ਔਰ ਦੂਸਰਾ ਸਰ ਨੇ ਕੁਐਸਚਨ ਕੀਤਾ ਕਿ ਆਰਟਿਸਟ ਦਾ ਆਪਣੇ ਮਾਡਲ ਨਾਲ ਕੀ ਸੰਬੰਧ ਹੈ, ਠੀਕ ਹੈ। ਅਹ ਔਰ ਤੀਸਰੀ ਗੱਲ, is he objectifying his model, ਕਿ ਉਹ ਸਿਰਫ ਬਿਊਟੀ ਆਬਜੈਕਟ ਦੀ ਤਰ੍ਹਾਂ ਦੇਖਿਆ ਉਹਨੂੰ, ਠੀਕ ਹੈ, ਇਹਦੇ ਬਾਰੇ। ਔਰ ਅਹ ਜੇਕਰ ਉਹ ਇੱਕ ਵਸਤੂ ਹੈ ਤਾਂ ਵਸਤੂ ਨਾਲ ਸਾਡਾ ਰਿਲੇਸ਼ਨ ਕਿਸ ਤਰ੍ਹਾਂ ਦਾ ਹੁੰਦਾ ਹੈ, ਠੀਕ ਹੈ, ਕਿ ਅਸੀਂ ਇੱਕ ਵਸਤੂ ਨੂੰ ਜਿਉਂਦੇ ਜਾਗਦੇ ਦੇਖ ਸਕਦੇ ਹਾਂ ਜਾਂ ਨਹੀਂ, ਠੀਕ ਹੈ, ਇਹ ਵੀ ਕੁਐਸਚਨ ਨਾਲ ਆਉਂਦਾ ਹੈ, ਰਾਈਟ। ਤੇ ਉਸ ਤੋਂ ਬਾਅਦ ਉਹਨਾਂ ਨੇ ਸੈਕੰਡ ਨੋਵਲ ਜੋ ਕੁਵੇਲਾ ਦਾ ਹੀਰਾ ਦੇਵੀ, ਅਹ ਕੁਵੇਲਾ ਗੱਲ ਕੀਤੀ, ਉਹਦਾ ਜੋ ਕੈਰੈਕਟਰ ਆ ਹੀਰਾ ਦੇਵੀ, ਅਹ ਤੇ ਉਹਦੇ ਵਿੱਚ ਤੇ ਇੱਕ ਵਿਡੋ ਹੁੰਦੀ ਆ, ਤੁਹਾਨੂੰ ਉਹ ਇੱਕ ਸਮਰੀ ਜੀ ਪਤਾ ਹੈ ਕਿ ਉਹਦੇ ਵਿੱਚ ਇੱਕ ਵਿਡੋ ਦੀ ਕਹਾਣੀ ਹੈਗੀ, ਠੀਕ ਹੈ। ਉਹਦਾ ਜਿਹੜਾ ਹਸਬੈਂਡ ਆ ਤਿੰਨ ਸਾਲਾਂ ਬਾਅਦ ਡਾਈ ਮਰ ਜਾਂਦਾ ਆ, ਤੇ ਉਸ ਤੋਂ ਬਾਅਦ ਉਹ ਦਿੱਲੀ ਚਲੀ ਜਾਂਦੀ ਹੈਗੀ, ਇੱਕ ਸਾਧਵੀ ਬਣ ਜਾਂਦੀ ਹੈਗੀ। ਉਸ ਤੋਂ ਬਾਅਦ ਉਹ ਮੰਦਿਰ ਦੇ ਵਿੱਚ ਜਾਂਦੀ ਹੈਗੀ, ਮੰਦਿਰ 'ਚ ਥੋੜ੍ਹੀ ਮੋਟੀ ਸੇਵਾ ਕਰਦੀ ਆ, ਤਾਂ ਫੀਲ ਕਰਦੀ ਹੈ ਕਿ ਇਹ ਫਾਈਨਲ ਡੈਸਟੀਨੇਸ਼ਨ ਹੈ ਮੇਰੀ, ਠੀਕ ਹੈ, ਕਿ ਇਹੀ ਸੱਚ ਹੈ ਕਿ ਮੋਹ ਮਾਇਆ ਤੋਂ ਮੁਕਤ ਹੋ ਜਾਣਾ। ਉਸ ਤੋਂ ਬਾਅਦ ਉਹਨੂੰ ਜਦੋਂ ਫੀਲ ਹੁੰਦਾ, ਉਹਦਾ ਇੱਕ ਭਤੀਜਾ ਮਰ ਜਾਂਦਾ। ਉਹ ਇੱਕ ਸਮਰੀ ਹੈਗੀ, ਉਹ ਤੁਹਾਨੂੰ ਸਭ ਨੂੰ ਪਤਾ ਸਟੋਰੀ ਜੋ ਪਲੋਟ ਦੀ, ਠੀਕ ਹੈ। ਪਰ ਇਹਦੇ ਵਿੱਚ ਬੇਸਿਕ ਗੱਲ ਜੋ ਡਾਕਟਰ ਸਾਹਿਬ ਨੇ ਦੱਸੀ ਕਿ ਕੋਈ ਬੰਦਾ ਵਾਕਈ ਮੋਹ ਮਾਇਆ ਤੋਂ ਮੁਕਤ ਹੋ ਜਾਂਦਾ, ਠੀਕ ਹੈ, ਔਰ ਕੀ ਉਹਨਾਂ ਨੇ ਇੱਕ ਮਾਰਕਸਿਜ਼ਮ ਪੁਆਇੰਟ ਆਫ ਵਿਊ ਤੋਂ ਗੱਲ ਕੀਤੀ ਕਿ ਰਿਲੀਜਨ is opium. ਉਹਨਾਂ ਨੇ ਕਿਹਾ ਕਿ ਇੱਕ ਰਿਲੀਜਨ ਦਾ ਜੋ ਇੱਕ ਪ੍ਰੋਪਰ ਸੰਵਾਦ ਹੈ, ਜੇ ਕਿਸੇ ਬੁੱਕ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦਾ ਹੈ, ਤਾਂ ਉਹ ਇਹ ਕੁਵੇਲਾ ਨੋਵਲ ਹੈ ਉਸ ਦੇ ਵਿੱਚ। ਔਰ ਇਸ ਦੇ ਵਿੱਚ ਹੀ ਤੁਹਾਨੂੰ ਕਾਰਟੀਅਨ ਫਿਲਾਸਫੀ ਦੀ ਗੱਲ ਵੀ ਕੀਤੀ ਗਈ, ਜਦੋਂ ਰੈਫਰੈਂਸ ਮਾਰਕਸਿਜ਼ਮ ਦਾ ਆਇਆ। ਕਾਰਟੀਅਨ ਫਿਲਾਸਫੀ ਇਹ ਕਹਿੰਦੇ ਹੈ, "I think, therefore I am", ਜੋ ਮਾਈਂਡ ਨੂੰ ਮਹੱਤਤਾ ਜ਼ਿਆਦਾ ਦਿੰਦੀ ਹੈਗੀ ਬੋਡੀ ਨਾਲੋਂ, ਠੀਕ ਹੈ। ਉਹ ਉਹ- ਉਹਨਾਂ ਨੇ ਕੁਐਸਚਨ ਕੀਤਾ ਕਿ ਕੀ ਜੋ ਸਰੀਰ ਨੇ ਦੁੱਖ ਝੱਲੇ, ਕੀ ਉਹ ਸੱਚ ਹੈ, ਜਾਂ ਜੋ ਮਾਈਂਡ ਝੱਲ ਰਿਹਾ ਹੈਗਾ, ਜੋ ਰਿਲੀਜਨ ਤੁਹਾਨੂੰ ਕਹਿੰਦਾ ਕਿ ਉਹ ਸੱਚ ਹੈ? ਇਹ ਤੇ ਕੱਲ ਇੱਕ ਬਹੁਤ ਕੁਐਸਚਨ ਸੋਚਣ ਵਿਚਾਰਨ ਵਾਲਾ ਸੀਗਾ। ਤੇ ਔਰ ਇਹੀ ਗੱਲ ਕਰਦੇ ਹੋਏ, ਮਤਲਬ ਕਿ ਇਹਦੇ ਵਿੱਚ ਇੱਕ ਦਵੰਦ ਕਿ ਸੱਚ ਕੀ ਹੈ, ਜੋ ਦਵੰਦ ਇਹ ਹੀਰਾ ਦੇਵੀ ਇੱਕ ਫੀਲ ਕਰ ਰਹੀ ਸੀਗੀ, ਇਹੀ ਚੀਜ਼ ਅਹ, ਇੱਕ ਰੈਫਰੈਂਸ, ਮੈਂ ਜਦੋਂ ਇਹ ਰਿਵਿਊ ਲਿਖ ਰਿਹਾ ਤਾਂ ਮੈਨੂੰ ਇੱਕ ਰੈਫਰੈਂਸ ਚੇਤੇ ਆਇਆ। ਸ਼ੇਕਸਪੀਅਰ ਵੀ ਇਹੀ ਗੱਲ ਕਹਿੰਦਾ ਹੈਮਲੇਟ ਦੇ ਵਿੱਚ, "To be or not to be, that is the question." ਤੇ ਮੈਨੂੰ ਲੱਗਦਾ ਕਿ ਇਹ ਉਹੀ ਦਵੰਦ ਹੈ।